ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Street Style Sunam ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੇ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਬਹੁਤ ਹੀ ਸੋਹਣੇ ਕਾਟਨ ਦੇ ਸੂਟ ਨੇਗੇ। ਫਸਟ ਸੂਟ ਜਿਹੜਾ ਆਪਣੇ ਨੀਡਲ ਵਰਕ ਦਾ ਰੈਡੀ ਕੀਤਾ ਗਾ, ਬਹੁਤ ਹੀ ਸੋਹਣਾ ਕੰਮ ਹੋਇਆਗਾ। ਸਭ ਤੋਂ ਪਹਿਲਾਂ ਤੁਹਾਨੂੰ ਇਹਦਾ ਨੈਕ ਚੈੱਕ ਕਰਵਾ ਦਈਏ। ਇਹਦਾ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਆਇਆ ਐਂਡ ਜਿਹੜਾ ਫਰੰਟ ਹੈ ਇਹਦੇ ਵਿੱਚ ਬੂਟੀ ਆਏਗੀ। ਸਟੱਫ ਆ ਜਿਹੜਾ ਆਪਣੇ ਐਸਕੇ ਦੀ ਕਾਟਨ ਲਗਾਈ ਹੈਗੀ। ਇਹ ਵਾਲੇ ਸੂਟਾਂ ਦੇ ਨਾਲ ਤੁਸੀਂ ਸਾਡੇ ਤੋਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਇਦਾਂ ਇਹਦਾ ਸਲੀਵਸ ਦੇ ਉੱਪਰ ਕੰਮ ਆਏਗਾ, ਬਹੁਤ ਹੀ ਸੋਹਣਾ। ਜਿਹੜਾ ਕਲਰ ਕੰਟਰਾਸਟ ਹੈਗਾ ਬਹੁਤ ਹੀ ਸੋਹਣਾ ਲੱਗਿਆ। ਫਿਰੋਜ਼ੀ ਸ਼ੇਡ ਦਾ ਆਪਣੇ ਕੋਲੇ ਜਿਹੜਾ ਹੈਗਾ ਸੂਟ ਹੈਗਾ, ਇਹਦੇ ਵਿੱਚ red and yellow lemon colour ਦੇ ਆਪਾਂ ਨੇ ਜਿਹੜੇ ਨੇਗੇ ਕਲਰ ਲਗਾ ਕੇ ਵਰਕ ਕੀਤਾ ਹੈਗਾ। ਕੰਮ ਤੁਸੀਂ ਨੀਅਰ ਤੋਂ ਚੈੱਕ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਜਿੱਦਾਂ ਆਪਾਂ ਨੇ ਫਿਰੋਜ਼ੀ ਦੇ ਵਿੱਚ ਬਣਾਇਆ, ਤੁਸੀਂ ਆਪਣੀ ਚੋਇਸ ਦੇ ਕਿਸੇ ਹੋਰ ਜਿਹੜਾ ਕਾ ਸਟੱਫ ਹੈਗਾ ਉਹ ਕਿਸੇ ਹੋਰ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ। ਸੈਕਿੰਡ ਸੂਟ ਹੈਗਾ ਆਪਣੇ ਕੋਲ ਬਰਬਰੀ ਕਾਟਨ ਦੇ ਵਿੱਚ ਰੈਡੀ ਹੋਇਆ। ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਊਗਾ, ਨਾਲ ਆਪਾਂ ਨੇ ਹੈਂਡ ਦਾ ਟੱਚ ਦਿੱਤਾ ਗਾ। ਲਓ ਜੀ, ਕੰਮ ਜਿਹੜਾ ਆਪਣਾ ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਹੋਇਆਗਾ। ਐਂਡ ਇਹਦੀਆਂ ਵੀ ਸਲੀਵਸ ਦੇ ਉੱਪਰ ਵੀ ਆਪਾਂ ਨੇ ਕੰਮ ਰੱਖਿਆ ਇਦਾਂ ਦਾ। ਸਲੀਵਸ ਤੇ ਵੀ ਕੰਮ ਆਏਗਾ, ਸੇਮ ਸਲੀਵਸ ਵਾਲਾ ਕੰਮ ਆ ਜਿਹੜਾ ਤੁਹਾਨੂੰ ਬਾਟਮ ਦੇ ਉੱਪਰ ਵੀ ਮਿਲੇਗਾ। ਬਾਟਮ ਵਾਲਾ ਕੰਮ ਤੁਸੀਂ ਸਕਿਪ ਵੀ ਕਰਵਾ ਸਕਦੇ ਹੋ ਐਂਡ ਬਾਟਮ ਤੇ ਕਰਵਾ ਵੀ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਹੋਇਆਗਾ। ਇਹ ਵਾਲੇ ਜਿਹੜੇ ਡਿਜ਼ਾਈਨ ਨੇ ਸਾਡੇ ਕੋਲ ਰੈਡੀ ਨੇਗੇ, ਇਹ ਵਾਲੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਦੇਣਾਗਾ, ਤੁਹਾਡੀ ਚੋਇਸ ਦਾ ਕੋਈ ਵੀ ਡਿਜ਼ਾਈਨ, ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਜਿਹੜਾ ਸੂਟ ਹੈਗਾ ਉਹ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਤੁਸੀਂ ਜਿੱਦਾਂ ਟਾਈ ਡਾਈ ਵੀ ਕਰਵਾ ਸਕਦੇ ਹੋ, ਸਿੰਗਲ ਸ਼ੇਡ ਦਾ ਦੁਪੱਟਾ ਕਰਵਾ ਕੇ ਟਾਈ ਡਾਈ ਲੇਸ ਵੀ ਲਗਵਾ ਸਕਦੇ ਹੋ। ਨੈਕਸਟ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਉਣ। ਹਾਂਜੀ, ਨੈਕਸਟ ਸੂਟ ਆਪਣੇ ਕੋਲ ਹੈਗਾ ਜਿਹੜਾ ਮਸ਼ੀਨ ਵਰਕ ਦੇ ਵਿੱਚ। ਇਹ ਵਾਲਾ ਸੂਟ ਜਿਹੜਾ ਆਪਣੇ ਰਾਮਟੈਕਸ ਕਾਟਨ ਦੇ ਵਿੱਚ ਕੀਤਾ ਗਾ। ਇਦਾਂ ਇਹਦੇ ਉੱਪਰ ਪੈਨਲ ਵਰਕ ਆਏਗਾ। ਵਰਕ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਹੋਇਆਗਾ ਐਂਡ ਸਾਰਾ ਕੰਮ ਆ ਜਿਹੜਾ ਸ਼ੇਡ ਦਾ ਆਏਗਾ। ਇਦਾਂ ਇਹਦਾ ਫਰੰਟ ਆਏਗਾ ਐਂਡ ਇਹ ਵਾਲੇ ਜਿਹੜੇ ਫਲਾਰ ਨੇਗੇ ਤੁਹਾਨੂੰ ਸਲੀਵਸ ਤੇ ਮਿਲਣਗੇ। ਇਹ ਵਾਲਾ ਆਪਣੇ ਰਾਮਟੈਕਸ ਦੇ ਉੱਪਰ ਕੀਤਾ ਗਾ, ਤੁਸੀਂ ਕਿਸੇ ਵੀ ਬੇਸ ਦੇ ਉੱਪਰ ਕਰਵਾ ਸਕਦੇ ਹੋ ਐਂਡ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਐਂਡ ਸੇਮ ਡਿਜ਼ਾਈਨ ਆਪਾਂ ਨੇ ਚੈੱਕ ਕਾਟਨ ਦੇ ਵਿੱਚ ਰੈਡੀ ਕੀਤਾ।
ਆਪਾਂ ਜਦੋਂ ਵੀ ਸੂਟ ਤਿਆਰ ਕਰਦੇ ਹਾਂ, ਸੂਟ ਤਿਆਰ ਕਰਦੇ ਸਮੇਂ ਆਪਾਂ ਥ੍ਰੈਡ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ ਵੀ ਕਿਹੜੇ ਥ੍ਰੈਡ ਦੇ ਨਾਲ ਆਪਣਾ ਜਿਹੜਾ ਸੂਟ ਹੈਗਾ ਉਹਦੀ ਗ੍ਰੇਸ ਆਏਗੀ। ਜਿੱਦਾਂ ਇਹਨੂੰ ਆਪਾਂ ਨੇ ਪਿਸਤਾ ਸ਼ੇਡ ਦਾ ਜਿਹੜਾ ਆਪਣਾ ਸੂਟ ਆ, ਮਹਿਰੂਨ ਦੇ ਨਾਲ ਆਪਾਂ ਨੇ ਵਰਕ ਕੀਤਾ ਗਾ। ਤੁਸੀਂ ਵਰਕ ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਐਂਡ ਸਾਰਾ ਕੰਮ ਆ ਜਿਹੜਾ ਸ਼ੇਡ ਦਾ ਆਏਗਾ। ਸੇਮ ਵਰਕ ਉਦਾਂ ਹੀ ਸਲੀਵਸ ਦੇ ਉੱਪਰ ਆਏਗਾ। ਤੁਸੀਂ ਵਿਦਆਊਟ ਦੁਪੱਟਾ ਵੀ ਇਹ ਵਾਲੇ ਸੂਟ ਨੇ ਜਿਹੜੇ ਸਾਡੇ ਤੋਂ ਬਾਏ ਕਰ ਸਕਦੇ ਹੋ, ਵਿਦ ਦੁਪੱਟਾ ਵੀ ਕਰ ਸਕਦੇ ਹੋ। ਜਿਹੜੇ ਦੁਪੱਟੇ ਦੇ ਪ੍ਰਾਈਸ ਹੋਣਗੇ ਉਹ ਦੁਪੱਟੇ ਦੇ ਸਟੱਫ ਦੇ ਅਕੋਰਡਿੰਗ ਹੋਣਗੇ। ਜਿੱਦਾਂ ਲਾਈਕ ਤੁਸੀਂ ਮਸ਼ਲੀਨ ਦਾ ਦੁਪੱਟਾ ਕਰਵਾਉਣੇ ਵਧੀਆ ਵਾਲਾ, ਚੈੱਕ ਕਾਟਨ ਦਾ ਜਾਂ ਲਾਈਨਸ ਵਾਲਾ, ਤਾਂ ਤੁਹਾਨੂੰ tie dye dupatta with lace finishing ਸੱਤ ਸੌ ਰੁਪਏ ਦੇ ਵਿੱਚ ਦੁਪੱਟਾ ਆਪਣਾ ਜਿਹੜਾ ਤਿਆਰ ਹੁੰਦਾ। ਲਓ ਜੀ, ਸਕਾਈ ਸ਼ੇਡ ਦਾ ਤਿੰਨੋਂ ਸੂਟ ਆਪਣੇ ਕੋਲ ਰੈਡੀ ਆ, ਤੁਸੀਂ ਆਰਡਰ ਕਰ ਸਕਦੇ ਹੋ। ਅੱਗੇ ਆ ਗਿਆ ਆਪਣੇ ਕੋਲੇ ਬਰਬਰੀ ਕਾਟਨ ਦੇ ਵਿੱਚ ਮਹਿੰਦੀ ਗ੍ਰੀਨ ਕਲਰ। ਸਭ ਤੋਂ ਪਹਿਲਾਂ ਤੁਸੀਂ ਇਹਦਾ ਨੈਕ ਦੇ ਕੰਮ ਨੈਕ ਦਾ ਕੰਮ ਚੈੱਕ ਕਰੋ। ਬਹੁਤ ਹੀ ਸੋਹਣੀ ਨੈਕ ਲਾਈਨ ਆਏਗੀ ਐਂਡ ਘੇਰ ਦੇ ਉੱਪਰ ਕੰਮ ਆਏਗਾ ਇਦਾਂ। ਐਂਡ ਇਹ ਵਾਲਾ ਕੰਮ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਆਏਗਾ। ਤੁਸੀਂ ਸਾਡੇ ਤੋਂ ਕੋਈ ਵੀ ਵਰਕ ਕਰਵਾ ਸਕਦੇ ਹੋ, ਨੀਡਲ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਆਰੀ ਵਰਕ। ਇਹਦੇ ਵਿੱਚ ਇਦਾਂ ਆਪਣੇ ਕੋਲ ਇਹ ਵਾਲਾ ਫਿਰੋਜ਼ੀ ਸ਼ੇਡ ਆ, ਇਹ ਵੀ ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ। ਇਦਾਂ ਘੇਰ ਦਾ ਕੰਮ ਆਏਗਾ ਇਹ ਵਾਲਾ, ਸੇਮ ਉਦਾਂ ਹੀ ਨੈਕ ਦਾ ਕੰਮ ਆਏਗਾ ਇਦਾਂ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਜਿਹੜੇ ਸੀਗੇ ਅਵੇਲੇਬਲ ਨੇਗੇ। ਥਰਡ ਕਲਰ ਆਪਣੇ ਕੋਲੇ ਹੈਗਾ ਮਹਿਰੂਨ, ਲਾਈਟ ਜਿਹਾ ਮਹਿਰੂਨ ਟਾਈਪ ਜਗ੍ਹਾ, ਬਹੁਤ ਡਾਰਕ ਜਿਹੀ ਸ਼ੇਡ ਦੇ ਵਿੱਚ ਮਹਿਰੂਨ ਨਹੀਂ ਹੈਗਾ। ਲਓ ਜੀ, ਇਹ ਵਾਲਾ ਇਦਾਂ ਇਹਦੇ ਨੈਕ ਦੇ ਉੱਪਰ ਆਏਗਾ ਐਂਡ ਘੇਰ ਦੇ ਉੱਪਰ ਆਏਗਾ। ਸੈਕਿੰਡ ਸੂਟ ਆਪਣੇ ਕੋਲ, ਇਹ ਵੀ ਬਹੁਤ ਹੀ ਸੋਹਣੀ ਕਾਟਨ ਹੈਗੀ। ਇਦਾਂ ਘੇਰ ਦੇ ਉੱਪਰ ਆਏਗਾ। ਇਹ ਵਾਲਾ ਜਿਹੜਾ ਸੂਟ ਹੈਗਾ ਆਪਣੇ ਆਰੀ ਸਟਿਚ ਦੇ ਵਿੱਚ ਰੈਡੀ ਕੀਤਾ, ਆਰੀ ਸਟਿਚ ਦੇ ਵਿੱਚ ਕੰਮ ਹੋਇਆ, ਬਹੁਤ ਹੀ ਸੋਹਣਾ ਕੰਮ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਆਪਣੇ ਨੀਟ ਐਂਡ ਕਲੀਨ ਕੰਮ ਕੀਤਾ ਹੋਇਆਗਾ ਐਂਡ ਜਿਹੜੇ ਥ੍ਰੈਡ ਲਗਾਏ ਨੇਗੇ ਆਪਣੇ ਉਹਨਾਂ ਦਾ ਧਿਆਨ ਰੱਖਿਆ ਵੀ ਕੰਟਰਾਸਟ ਜਿਹੜਾ ਗਾ ਆਪਣਾ ਸੋਹਣਾ ਲੱਗੇ। ਲਓ ਜੀ, ਇਹ ਵਾਲੀ ਜਿਹੜੀ ਹੈਗੀ ਤੁਹਾਨੂੰ ਸਲੀਵਸ ਦੇ ਉੱਪਰ ਕੰਮ ਮਿਲੇਗਾ।
ਇੱਕ ਡਿਜ਼ਾਈਨ ਆਪਣੇ ਕੋਲ ਆਰੀ ਸਟਿਚ ਦੇ ਵਿੱਚ ਹੋਰ ਰੈਡੀ ਆ। ਇਹ ਵਾਲੇ ਦੋਨੋਂ ਸੂਟ ਨੇ ਜਿਹੜੇ ਸਿੰਗਲ ਸਿੰਗਲ ਨੇ ਆਪਣੇ ਕੋਲ। ਲਓ ਜੀ, ਇਹਦਾ ਇਦਾਂ ਪੈਨਲ ਵਰਕ ਆਏਗਾ। ਘੇਰ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਐਂਡ ਸਾਰੇ ਫਰੰਟ ਦੇ ਵਿੱਚ ਵੀ ਕੰਮ ਮਿਲੇਗਾ। ਸਾਰਾ ਕੰਮ ਆ ਜਿਹੜਾ ਆਰੀ ਸਟਿਚ ਦਾ ਆਏਗਾ ਐਂਡ ਪ੍ਰਾਈਸ ਬਿਲਕੁਲ ਨਾਰਮਲ ਮਿਲਣਗੇ ਤੁਹਾਨੂੰ ਇਹਨਾਂ ਦੇ। ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਸਲੀਵਸ ਤੇ ਮਿਲੇਗਾ। ਬਹੁਤ ਹੀ ਸੋਹਣਾ ਕੰਮ ਹੋਇਆ ਵਾ ਇਹ ਵੀ। ਨੈਕਸਟ ਸੂਟ ਆਪਣੇ ਕੋਲ ਜਿਹੜੇ ਹੈਗੇ ਨੇ, ਇਹ ਵਾਲੇ ਆਪਣੇ ਕੋਲ ਪੇਂਟ ਵਾਲੇ ਨੇਗੇ। ਇਹ ਵੀ ਆਪਣੇ ਖੁਦ ਦੇ ਰੈਡੀ ਕੀਤੇ ਹੋਏ ਸੂਟ ਨੇਗੇ। ਲਓ ਜੀ, ਬਹੁਤ ਹੀ ਸੋਹਣੇ ਕਾਟਨ ਲਗਾ ਕੇ ਆਪਾਂ ਨੇ ਹਲਕਾ ਜਿਹਾ ਜਿਹੜਾ ਕਾ ਕੰਮ ਕੀਤਾ ਵਾ। ਲਓ ਜੀ, ਸਮਰ ਸੀਜ਼ਨ ਦੇ ਅਕੋਰਡਿੰਗ ਆਪਾਂ ਨੇ ਬਹੁਤਾ ਭੜਕੀਲਾ ਜਿਹਾ ਕੰਮ ਨਹੀਂ ਰੱਖਿਆ, ਬਹੁਤ ਹੀ ਸੋਹਣਾ ਕੰਮ ਹੋਇਆਗਾ। ਇਦਾਂ ਬਹੁਤ ਹੀ ਸੋਹਣੀ ਇਹਦੀ ਨੈਕ ਲਾਈਨ ਆਊਗੀ, ਫਰੰਟ ਦੇ ਵਿੱਚ ਇਦਾਂ ਤੁਹਾਨੂੰ ਛੋਟੇ ਛੋਟੇ ਫਲਾਰ ਮਿਲਣਗੇ, ਘੇਰ ਦੇ ਉੱਪਰ ਵੇਲ ਆਏਗੀ। ਐਂਡ ਇਹ ਵਾਲਾ ਕੰਮ ਹੈ ਜਿਹੜਾ ਤੁਹਾਨੂੰ ਇਹਦੀਆਂ ਸਲੀਵਸ ਦੇ ਉੱਪਰ ਮਿਲੇਗਾ। ਬਹੁਤ ਹੀ ਸੋਹਣਾ ਕੰਮ ਹੈ ਜਿਹੜਾ ਸਲੀਵਸ ਦੇ ਉੱਪਰ ਹੈਗਾ। ਸਟਿਚਿੰਗ ਟਾਈਮ ਅਗਰ ਆਪਾਂ ਨੂੰ ਪੇਸਟਿੰਗ ਵਗੈਰਾ ਕਰਵਾ ਕੇ ਸਟਿਚ ਕਰਦੇ ਹਾਂ ਤਾਂ ਬਹੁਤ ਹੀ ਸੋਹਣੀ ਇਹਦੀ ਸੂਟ ਦੀ ਜਿਹੜੀ ਹੈਗੀ ਲੁੱਕ ਆਉਣੀ ਹੈ। ਇਹ ਆ ਗਿਆ ਆਪਣੇ ਕੋਲੇ ਮਸਟਰਡ ਸ਼ੇਡ ਦੇ ਵਿੱਚ ਲਾਈਨਸ ਵਾਲਾ ਸਟੱਫ ਆ, ਵਿਦਆਊਟ ਲਾਈਨਿੰਗ ਬਣਨ ਵਾਲਾ। ਲਓ ਜੀ, ਚੈੱਕ ਕਰੋ। ਜਿਹੜਾ ਕੰਮ ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਕੰਮ ਆ ਆਪਣਾ। ਲਓ ਜੀ, ਐਂਡ ਇਹ ਵਾਲਾ ਕੰਮ ਆ ਜਿਹੜਾ ਸਲੀਵਸ ਦੇ ਉੱਪਰ ਆਏਗਾ। ਇਹ ਵਾਲੇ ਸੂਟ ਨੇ ਕਿ ਜਿਹੜੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਾਡੇ ਤੋਂ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ, ਸਾਡੇ ਤੋਂ ਵੀ ਡਿਜ਼ਾਈਨ ਦੀਆਂ ਪਿਕਚਰਸ ਲੈ ਸਕਦੇ ਹੋ ਐਂਡ ਕਿਸੇ ਵੀ ਸਟੱਫ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਸੈਕਿੰਡ ਥਿੰਗ, ਤੁਸੀਂ ਇਹਨਾਂ ਦੇ ਨਾਲ ਸਾਡੇ ਤੋਂ ਦੁਪੱਟੇ ਵੀ ਕਰਵਾ ਸਕਦੇ ਹੋ। ਦੁਪੱਟਾ ਟਾਈ ਡਾਈ ਵੀ ਹੋ ਜਾਏਗਾ, ਸਿੰਗਲ ਸ਼ੇਡ ਦੇ ਵਿੱਚ ਵੀ ਹੋ ਜਾਏਗਾ। ਦੁਪੱਟਾ ਜਿਹੜਾ ਵਾ ਤੁਹਾਨੂੰ ਵਿਦ ਲੇਸ ਫਿਨਿਸ਼ਿੰਗ ਮਿਲੇਗਾ। ਅਗਰ ਤੁਸੀਂ ਇਹਨਾਂ ਦੇ ਵਿੱਚ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ WhatsApp ਦੇ ਉੱਪਰ ਨੌਂ ਜ਼ੀਰੋ ਚਾਰ ਇੱਕ ਇੱਕ ਪੰਜ ਇੱਕ ਛੇ ਦੋ ਦੇ ਉੱਪਰ ਜਾ ਕੇ ਜਿਹੜਾ ਵਾ ਸਾਨੂੰ ਆਰਡਰ ਕਰ ਸਕਦੇ ਹੋ। Thank you.